ਜਿਹੜੀ ਆਹ ਵਹਿੜ ਆ ਗਈ ਨਾ, ਇਹ ਛੇ ਮਹੀਨਿਆਂ ਦੀ ਤੋਕੜ ਗੱਭਣ ਆ ਗਈ, ਮਹੀਨਿਆਂ ਦੀ ਗੱਭਣ ਵਹਿੜ ਆ ਗਈ ਤੇ ਥਣ ਲੇਵੇ ਤੋਂ ਜਿਹੜੀ ਹੈਗੀ ਥੱਲੇ ਦਸ ਕਿਲੋ ਦੁੱਧ ਹਾਜ਼ਰ ਆ। ਤੇ ਜੀ ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਪ੍ਰਿਤਪਾਲ ਦੇ ਫਾਰਮ ਦੇ ਵਿੱਚ ਪਹੁੰਚੇ ਹੋਏ ਹੈਗੇ। ਬਾਈ ਕੋਲੇ ਨਾ ਅੱਜ ਆਪਾਂ ਤੁਹਾਨੂੰ ਜਿਹੜੀਆਂ ਬਾਈ ਨੇ ਵਹਿੜਾਂ ਦੇਣੀਆਂ ਤੇ ਉਹਨਾਂ ਦੀ ਜਾਣਕਾਰੀ ਲੈ ਕੇ ਦੇਣੀ ਆ ਮਿੱਤਰੋ। ਵਿੱਚ ਗਾਵਾਂ ਆ ਗਈਆਂ ਨਾ, ਤੋਕੜਾਂ ਗੱਬਣਾ ਆ ਗਈਆਂ ਤੇ ਵਿੱਚ ਦੋ ਗਾਵਾਂ ਸੂਣ ਵਾਲੀਆਂ ਆ ਗਈਆਂ ਜਿਹੜੀਆਂ ਇੱਧਰਲੇ ਪਾਸੇ ਖੜੀਆਂ, ਤੇ ਇੱਕ ਜਿਹੜੀ ਬੈੜ ਖੜੀ ਹੈ ਇੱਧਰਲੇ ਪਾਸੇ ਬੰਨੀ ਹੋਈ ਹੈ ਨਾ, ਇਹਦੀ ਵੀ ਆਪਾਂ ਜਾਣਕਾਰੀ ਲੈ ਲਾਂਗੇ। ਬਾਕੀ ਜਿਹੜਾ ਹੈਗਾ ਨਾ ਆਪਾਂ ਸਾਰੀ ਗੱਲਬਾਤ ਕਰਕੇ ਤੁਹਾਨੂੰ ਦੱਸਾਂਗੇ ਤੇ ਕੱਲੀ ਕੱਲੀ ਦੀ ਡਿਟੇਲ ਲੈ ਕੇ ਦਿੰਨੇ ਆ ਮਿੱਤਰੋ। ਬਾਕੀ ਜਿਹੜੇ ਭਰਾਵਾਂ ਨੂੰ ਕੋਈ ਵੀ ਨਗ ਪਸੰਦ ਆਉਂਦਾ ਹਨਾ, ਤਾਂ ਤੁਸੀਂ ਇੱਥੇ ਫਾਰਮ ਦੇ ਉੱਤੇ ਆਇਓ ਤੇ ਆ ਕੇ ਆਪਦੀ ਤਸੱਲੀ ਕਰ ਲਿਓ। ਤਸੱਲੀ ਕਰਕੇ ਜਿਹੜੀ ਹੈਗੀ ਨਾ ਕੋਈ ਵੀ ਨਗ ਜਿਹੜਾ ਹੈਗਾ ਤੁਸੀਂ ਲਿਜਾ ਸਕਦੇ ਹੋ। ਇਸ ਵੀਡੀਓ ਦੇ ਵਿੱਚ ਘੱਟੋ ਘੱਟ ਸੱਤ ਨਗ ਰਹਿਣਗੇ। ਤੇ ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਹੋਰ ਬਾਈ ਕਿਵੇਂ ਪ੍ਰਿਤਪਾਲ?
ਠੀਕ ਆ ਜੀ, ਵਧੀਆ ਜੀ।
ਤੇ ਪਿੰਡ ਕਿਹੜਾ ਆ ਗਿਆ ਪ੍ਰਿਤਪਾਲ ਆਪਣਾ?
ਆਪਣਾ ਪਿੰਡ ਮੰਡੀ ਕਲਾਂ ਜੀ, ਜ਼ਿਲ੍ਹਾ ਬਠਿੰਡਾ, ਰਾਮਪੁਰ ਫੂਲ ਦੇ ਨੇੜੇ ਆ ਜੀ।
ਠੀਕ ਹੈ। ਅੱਛਾ ਪ੍ਰਿਤਪਾਲ, ਜਿਵੇਂ ਆਪਣੇ ਕੋਲੇ ਕਿੰਨਾ ਕੁ ਚਿਰ ਹੋ ਗਿਆ ਇਹ ਫਾਰਮ ਕਰਦੇ ਨੂੰ?
ਬਈ ਇੱਧਰ ਤਾਂ ਆਪ ਨੂੰ ਗਾਈਆਂ ਦਾ ਛੱਡੀਆਂ ਤੋਂ ਦੋ ਸਾਲ ਹੀ ਹੋਏ ਆ।
ਅੱਛਾ, ਮੱਝਾਂ ਦਾ ਸੀਗਾ।
ਪਹਿਲਾਂ ਮੱਝਾਂ ਦਾ ਸੀ ਆਪਣਾ, ਘਰੇ ਵੀ ਸੀ ਗਾਈਆਂ ਆਪਣੇ ਕੋਲ।
ਠੀਕ ਆ। ਹੁਣ ਸਾਰੇ ਜਾਨਵਰ ਜਿਹੜੇ ਹੈਗਾ ਫਾਰਮ ਦੇ ਉੱਤੇ ਕਿੰਨੇ ਆਪਣੇ ਕੋਲੇ?
ਆਪਣੇ ਕੋਲ ਹੈਗੇ ਆ ਬਾਈ ਨਗ ਵੀਰੇ।
ਬਾਈ ਨਗ ਵਿੱਚੇ ਵੱਛੀਆਂ ਲਾ ਕੇ।
ਹਾਂ, ਨਿੱਕੇ ਬੱਚੇ ਨੇ।
ਅੱਛਾ, ਜੇ ਹੁਣ ਗੱਲ ਕਰ ਲਈਏ ਆਪਾਂ ਪਹਿਲੇ ਨੰਬਰ ਵਾਲੀ ਵਹਿੜ ਤੋਂ ਹਨਾ, ਜਿਹੜੀ ਤੇਰੀ ਐਸੇ ਵਹਿੜ ਤੋਂ ਹੀ ਗੱਲ ਕਰ ਲੈਣੀ, ਆਹ ਵਹਿੜ ਆ ਗਈ, ਇਹ ਦੇਣੀ ਹੈ?
ਹਾਂਜੀ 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 ਹਾਂਜੀ।
ਇਹ ਵਹਿੜ ਦੀ ਜਾਣਕਾਰੀ ਦੇ ਮੈਨੂੰ।
ਤੇ ਪੰਜਾਹ ਜ਼ੀਰੋ ਤਰਵੰਜਾ ਦੀ ਆਪ ਆ ਵੀਰੇ ਇਹ।
ਠੀਕ ਹੈ,
ਆਪਾਂ ਇਹਨਾਂ ਪੰਤਾਲੀ ਲੀਟਰ ਦੁੱਧ ਚੋਇਆ ਹੋਇਆ।
ਠੀਕ ਹੈ,
ਹੁਣ ਇਹ ਦੋ ਮਹੀਨੇ ਦੀ ਗੱਭਣ ਆ ਇਹ।
ਠੀਕ ਹੈ। ਅਗਲਾ ਚੈੱਕ ਕਰਾ ਕੇ ਲੈ ਕੇ ਜਾਵੇ।
ਮੈਂ ਹਾਂ, ਚੈੱਕ ਵਾਲੇ ਜੋ ਟੈਸਟ ਕਰਾਉਣਾ, ਕੋਈ ਟੈਸਟ ਕਰਾਉਣਾ ਅੰਦਰੋਂ ਚੈੱਕ, ਬਾਹਰੋਂ ਚੈੱਕ, ਕੋਈ ਮਰਜ਼ੀ ਟੈਸਟ ਕਰਾਵੇ ਆਪਣਾ ਬਾਈ।
ਹਾਂ ਠੀਕ ਹੈ। ਤੇ ਦੋ ਮਹੀਨੇ ਦੀ ਗੱਭਣ, ਤੇ ਦੁੱਧ ਕਿੰਨਾ ਹੋਣਾ ਥੱਲੇ?
ਹਾਂਜੀ ਹਾਂਜੀ। ਹੁਣ ਹੋਊਗਾ ਅੱਠ ਨੌ ਕਿਲੋ ਦੁੱਧ ਬਈ ਇਹਦੇ ਥੱਲੇ।
ਅੱਠ ਨੌ ਕਿਲੋ। ਠੀਕ ਹੈ। ਤੇ ਇਹ ਗੱਭਣ ਕਿਹੜੇ ਉਹਦੇ ਤੋਂ ਆ, ਟੀਕੇ ਤੋਂ ਆ?
ਇਹ ਮੈਜਿਕ ਤੋਂ ਆ ਇਹ ਵੀ ਆਪਣੀ
ਮੈਜਿਕ ਤੋਂ। ਲਈ ਕਰਾਂ ਇੱਧਰਲੇ ਪਾਸੇ। ਤੇ ਥਣਾਂ ਦੀ ਜਿਹੜੀ ਹੈਗੀ ਹੈ ਸਾਰੀਆਂ ਪਾਸ ਨੇ।
ਬਾਈ। ਓਕੇ ਜਮਾਂ ਵਾਲਾ ਚੈੱਕ ਕਰਕੇ ਲੈ ਕੇ ਜਾਵੇ।
ਠੀਕ ਆ। ਲੈ ਵੀ ਆਹ ਦੇਖ ਲਓ, ਜਿਹੜੀ ਆਹ ਦੋ ਮਹੀਨਿਆਂ ਦੀ ਗੱਭਣ ਵਹਿੜ ਆ ਗਈ ਤੇ ਥਣ ਲੇਵੇ ਤੋਂ ਜਿਹੜੀ ਹੈਗੀ ਹੈ ਤੁਸੀਂ ਕੋਲੇ ਵੀ ਆ ਜਾਓ, ਨਿਗਾਹ ਮਾਰ ਲਿਓ, ਬਾਕੀ ਬਰੀਡ ਚੈੱਕ ਕਰ ਲਓ ਤੁਸੀਂ। ਤੇ ਜੇ ਗੱਲ ਕਰ ਲਈਏ ਇਹਦੇ ਮਾੜੀ ਜਿਹੀ ਫੋਟ ਤਾਂ ਹੈਗੀ ਹੈ ਨਾ ਇੱਧਰਲੇ ਪਾਸੇ।
ਹਾਂ ਹਾਂ, ਥੋੜੀ ਜਿਹੀ ਤਾਂ ਉਹਦਾ ਕੋਈ ਚੱਕਰ ਨਹੀਂ।
ਹਾਂ, ਇਹ ਆਹ ਦੇਖ ਲਓ ਮਿੱਤਰੋ। ਅੱਛਾ, ਇਹਦਾ ਰੇਟ ਕੀ ਕਰਤਾ ਫਿਰ ਆਪਾਂ,
ਰੇਟ ਇਹਨਾਂ ਇਕੱਠੀਆਂ ਦੀ ਕਰ ਦਾਂਗੇ ਵੀਰੇ।
ਜਿਹੜਾ ਕੋਈ ਕੋਲੇ ਆ ਗਿਆ? ਠੀਕ
ਹਾਂ, ਇਕੱਠੀਆਂ ਹਿਸਾਬ ਨਾਲ ਅੱਡ ਕਰ ਲਾਂਗੇ ਜੇ ਕਿਸੇ ਇਕੱਠੀਆਂ ਲੈਣੀਆਂ ਹੋਈਆਂ, ਇਕੱਲੇ ਇਕੱਲੇ ਦਾ ਅੱਡ ਕਰ ਲਾਂਗੇ।
ਠੀਕ ਹੈ, ਚੱਲ ਕਰ ਅੱਗੇ। ਅੱਛਾ ਪ੍ਰਿਤਪਾਲ, ਜੇ ਗੱਲ ਕਰ ਲਈਏ ਹੁਣ ਆਪਣੇ ਕੋਲੇ ਇੱਕ ਵਹਿੜ ਆ ਦੇਣੀ ਹੈ ਹਨਾ, ਵੀ ਇਸ ਵਹਿੜ ਦੀ ਜਾਣਕਾਰੀ ਦੇ ਮੈਨੂੰ ਵੀ ਇਹ ਜਿਹੜੀ ਹੈਗੀ ਆ ਗੱਭਣ ਹੈ ਕਿ ਕਿਵੇਂ ਕੁਛ ਆ?
ਹਾਂਜੀ ਹਾਂਜੀ। ਨਹੀਂ ਬਈ, ਇਹ ਕਿੱਟ ਲਾ ਕੇ ਦੁੱਧ ਤੇ ਲਾਈਆਂ ਹੋਈਆਂ ਆਪਣੀਆਂ ਗਾਈਆਂ ਜਿਹੜੀਆਂ ਲੈ।
ਅੱਛਾ, ਇਹ ਕਿੱਟ ਲਾ ਕੇ ਜਿਹੜੀ ਹੈਗੀ ਦੁੱਧ ਤੇ ਲਾਈ ਹੋਈ ਹੈ। ਆਹ ਵਹਿੜ ਕਿੰਨਵਾਂ ਸੂਆ ਵੀ ਮਤਲਬ ਇਹ?
ਹਾਂਜੀ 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 ਹਾਂਜੀ। ਇਹ ਤੀਜੇ ਸੂਏ ਵਾਸਤੇ ਗੱਭਣ ਹੋਊਗੇ ਤੇ ਬਾਰ੍ਹਵੇਂ ਮਹੀਨੇ ਚ ਟੀਕਾ ਭਰਾਉਣਾ ਆਪਾਂ ਇਹਦੇ।
ਹਾਂ, ਅੱਛਾ।
ਦਵਾਈ ਦਵਾਈ ਧਰਾ ਕੇ ਸਾਰਾ ਕੁਛ ਸਾਫ਼ ਕਰਾਈ ਹੋਈ ਅੰਦਰੋਂ ਆਪਣੀ। ਇਹ ਇਹ ਥੱਲੇ ਹੋਊਗਾ ਦਸ ਕਿਲੋ ਦੁੱਧ ਬਈ।
ਤੇ ਹੁਣ ਕਿੰਨਾ ਦੁੱਧ ਹੈ ਇਹਦੇ ਥੱਲੇ?
ਹੁਣ ਕਰੀ ਜਾਂਦੀ ਹੈ ਤਾਂ ਜਾਊਗੀ ਇਹ ਵੀਹ ਲੀਟਰ ਦੇ ਦੁੱਧ ਤੇ।
ਵੀਹ ਲੀਟਰ ਤੇ।
ਹਾਂ,
ਕਿੰਨੇ ਕੁ ਦਿਨ ਹੋ ਗਏ ਮਤਲਬ ਇਹਨੂੰ?
ਇਹਨੂੰ ਹਜੇ ਵੀਹ ਕੁ ਦਿਨ ਹੀ ਹੋਇਆ ਬਈ।
ਅੱਛਾ, ਵੀਹ ਕੁ ਦਿਨ ਹੋਏ।
ਚਾਰ ਪੰਜ ਦਿਨ ਤਾਂ ਆਪਣਾ ਲਾਉਂਦੇ ਨਹੀਂ ਹੁੰਦੇ, ਫਿਰ ਦਸਾਂ ਖਿੱਚਦੇ ਨੂੰ ਹੋਇਆ ਆਪਾਂ ਨੂੰ।
ਠੀਕ ਆ, ਠੀਕ ਆ।
ਹੁਣ
ਲੈ ਵੀ ਆਹ ਦੇਖ ਲਓ, ਜਿਹੜੀ ਆਹ ਵਹਿੜ ਆ ਗਈ ਨਾ, ਇਹਦਾ ਕੱਦ ਕਾਠ ਵੀ ਨੋਟ ਕਰ ਲਓ। ਤੇ ਹੁਣ ਇਸ ਵਹਿੜ ਥੱਲੇ ਦਸ ਕਿਲੋ ਦੁੱਧ ਜਿਹੜਾ ਹੈਗਾ ਹਾਜ਼ਰ ਆ, ਤੇ ਬਾਰ੍ਹਵੇਂ ਮਹੀਨੇ ਦੇ ਵਿੱਚ ਬਾਈ ਕਹਿੰਦਾ ਜਿਹੜਾ ਹੈਗਾ ਇਹ ਟੀਕਾ ਲੈ ਲੂਗੀ। ਚੱਲ ਕਰਾਂ ਲਿਆ ਕਰਾਂ ਇੱਧਰ। ਹੋਰ ਕਿਹੜੀ ਰਹਿ ਗਈ ਆਪਣੇ ਕੋਲ ਤੀਜੇ ਨੰਬਰ ਤੇ?
ਇਹ ਆਹ ਦਿਖਾਤੀ।
ਨਾ, ਇਹ ਨਹੀਂ ਦੇਖੋ।
ਤੇ ਇੱਕ ਆ ਮਿੱਤਰੋ ਆਹ ਵਹਿੜ ਆ ਗਈ ਜਿਹੜੀ ਹੈਗੀ ਹੈ, ਇਹ ਪਹਿਲਾ ਸੂਆ ਹਨਾ, ਇਹ ਪਹਿਲਾ ਸੂਆ ਦੋ ਦੰਦ ਵਹਿੜ ਆ ਗਈ ਤੇ ਲੇਵਾ ਸੋਹਣਾ ਬਣਾਇਆ ਇਹਨੇ ਯਾਰ।
ਹਾਂ ਵੀ ਦੋ ਦੰਦ ਹੀ ਆ ਹਾਂਜੀ ਇਹ।
ਇਹ ਕਿਵੇਂ ਸੂਣ ਵਾਲੀ ਹੈ ਕਿ ਕਿਵੇਂ ਕੁਛ ਆ?
ਨਹੀਂ, ਇਹ ਵੀ ਕਿੱਟ ਲਾ ਕੇ ਦੁੱਧ ਹੀ ਲਾਈ ਹੈ ਵੀਰੇ ਆਪਾਂ।
ਅੱਛਾ, ਇਹ ਵੀ ਕਿੱਟ ਲਾ ਕੇ।
ਹਾਂ ਹਾਂ ਇਸ ਲਈ ਵੀ ਦਸ ਕਿੱਲੋ ਹੀ ਹੈ ਵੀਰੇ ਹੁਣ।
ਕਿੰਨਾ ਦੁੱਧ ਹੁਣ ਇਹਦੇ ਥੱਲੇ? ਇਹਦੇ ਥੱਲੇ ਇਹਨੂੰ ਵੀ ਉਨੇ ਦਿਨ ਹੀ ਹੋ ਗਏ।
ਹਾਂ, ਸੇਮ ਇਕੱਠੀਆਂ ਇੱਕਦਮ ਹੀ ਸ਼ੁਰੂ ਕਰੀਆਂ ਸੀ ਆਪਾਂ।
ਅੱਛਾ, ਤੇ ਹੁਣ ਦਸ ਕਿਲੋ ਦੁੱਧ ਆ ਇਹਦੇ ਥੱਲੇ, ਦੋ ਦੰਦ ਆ ਗਈ।
ਹਾਂਜੀ ਹਾਂਜੀ।
ਓਕੇ, ਤੇ ਟੀਕਾ ਫਿਰ ਇਹਦੇ
ਇਹਦਾ ਵੀ ਬਾਰ੍ਹਵੀਂ ਚ ਕਰਾਉਣਾ ਵੀਰੇ।
ਬਾਰ੍ਹਵੀਂ ਚ। ਚੱਲ ਫਿਰ ਕਰਾਂ ਇਹਨੂੰ ਵੀ ਹੱਕ ਕਰਾਂ ਇੱਧਰਲੇ ਪਾਸੇ, ਲੈ ਆਪਾਂ ਤੋੜ ਕੇ ਦਿਖਾ ਦਈਏ। ਲੈ ਵੀ ਤੇਰੀ ਆਹ ਬਹਿੜ ਜਿਹੜੀ ਹੈਗੀ, ਇਹ ਕਿਹੜੇ ਟੀਕਾ ਉਹਦੀ ਹੈ ਬੁੱਲ ਦੀ ਹੈ?
ਇਹ ਚਾਲੀ ਇੱਕ ਸੌ ਸੋਲਾਂ ਦੀ ਆ।
ਚਾਲੀ ਇੱਕ ਸੌ ਸੋਲਾਂ ਦੀ। ਲੈ ਵੀ ਮਿੱਤਰੋ ਆਹ ਦੇਖ ਲਓ ਚਾਲੀ ਇੱਕ ਸੌ ਸੋਲਾਂ।
ਇਹਦੀ ਮਾਂ ਦਾ ਰਿਕਾਰਡ ਸਾਰਾ ਹੈਗਾ ਆਪਣੇ ਕੋਲ, ਮਾਂ ਤੋਂ ਲੈ।
ਇਹਦੀ ਮਾਂ ਦਾ ਕਿੰਨਾ ਹੈਗਾ ਦੁੱਧ?
ਇਹਦੀ ਮਾਂ ਦਾ ਹੈਗਾ ਪੰਜਾਹ ਕਿਲੋ ਵੀਰੇ।
ਠੀਕ ਆ। ਲੈ ਵੀ ਮਿੱਤਰੋ ਆਹ ਬੈਠ ਥੱਲੇ ਦਸ ਕਿਲੋ ਦੁੱਧ ਹਾਜ਼ਰ ਆ ਤੇ ਬਰੀਡ ਵਾਲੇ ਪਾਸੋਂ ਜਿਹੜਾ ਹੈਗਾ ਤੁਸੀਂ ਚੈੱਕ ਕਰ ਲਓ ਨਾਗ ਕਿਵੇਂ ਆ।
ਹਜੇ ਤਾਂ ਕੁਛ
ਰੇਟ ਫਿਰ ਇਹਨਾਂ ਦਾ?
ਇਕੱਠੀਆਂ ਦੀ ਕਰ ਲਾਂਗੇ ਵੀਰੇ, ਜੇ ਕਿਸੇ ਨੇ ਇਕੱਠੀਆਂ ਕਰਨੀਆਂ ਉਸ ਹਿਸਾਬ ਨਾਲ ਕਰ ਲਾਂਗੇ, ਕੱਲੀ ਕੱਲੀ ਦਾ ਫਿਰ ਉਸ ਹਿਸਾਬ।
ਠੀਕ ਆ, ਚਲੋ ਉਹ ਕੋਈ ਗੱਲ ਨਹੀਂ, ਕੋਲੇ ਆਜੂ ਜਿਹੜਾ ਬੰਦਾ। ਉਹ ਆਇਆ ਯਾਰ ਲੇਵਾ ਬੜਾ ਸੋਹਣਾ ਕੱਢੂਗੀ ਹਨਾ।
ਹਜੇ ਤਾਂ ਕੁਛ ਵੀ ਨਹੀਂ ਬਈ ਇਹ ਤਾਂ ਤੂੰ।
ਹੈਂ, ਹਜੇ ਹੋਰ ਦੁੱਧ ਵਧੂਗੀ ਬਈ।
ਹਾਂ, ਇਹ ਤਾਂ ਵਧੂਗੀ ਆਰਾਮ ਨਾਲ। ਹਾਂ, ਇਹ ਤਾਂ
ਠੀਕ ਆ, ਲਿਆ ਫਿਰ ਕਰਾਂ ਉਧਰੋਂ। ਹੋਰ ਕਿਹੜੀ ਰਹਿ ਗਈ ਆਪਣੇ ਕੋਲੇ? ਹੋਰ ਕਿਹੜੀ ਆ ਗਈ ਇੱਧਰ?
ਆਹ ਸੇ ਖੜੀ।
ਅੱਛਾ, ਇਹ ਵਹਿੜ ਤੇਰੀ ਕਿੰਨਵਾਂ ਸੂਆ ਵੀ?
ਇਹ ਤੀਜਾ ਸੂਆ ਸੂਏ ਹੋਈ ਹੈ ਵੀਰੇ।
ਤੀਜਾ ਸੂਆ। ਸੂਈ ਹੋਈ ਨੂੰ ਕਿੰਨੇ ਦਿਨ ਹੋ ਗਏ?
ਇਹਨੂੰ ਹੋ ਗਏ ਛੇ ਸੱਤ ਮਹੀਨੇ ਹੋ ਗਏ ਇਹਨੂੰ।
ਛੇ ਸੱਤ ਮਹੀਨੇ ਹੋ ਗਏ। ਤੇ ਦੁੱਧ ਕਿੰਨਾ ਹਾਜ਼ਰ ਹੁਣ ਇਹ ਥੱਲੇ?
ਹਾਂ, ਇਹ ਥੱਲੇ ਵੀ ਦਸ ਕਿੱਲੇ ਹੋ ਗਏ ਵੀਰੇ ਹੁਣ।
ਦਸ ਕਿਲੋ ਦੁੱਧ। ਠੀਕ ਆ, ਛੇ ਸੱਤ ਮਹੀਨੇ ਫਿਰ ਟੀਕਾ ਲੈਤਾ ਨਹੀਂ ਇਹਨੇ?
ਠੀਕ ਆ, ਕਰਿਆ ਹੋਇਆ ਇਹਨੇ, ਗੱਭਣ ਕਰਾਉਣ ਚੈੱਕ ਕਰਾਉਣੀ ਹੈ ਵੀਰੇ ਹਜੇ ਆਪਾਂ ਇਹ।
ਅੱਛਾ, ਉਹ ਟੀਕਾ ਭਰਾਇਆ ਹੋਇਆ।
ਹਾਂ ਹਾਂ ਹਾਂ।
ਠੀਕ ਆ, ਤੇ ਫਿਰ ਇਹ ਕਿਵੇਂ ਮਤਲਬ ਪੀਕ ਇਹਦਾ ਕਿੰਨਾ ਹੈਗਾ? ਮਤਲਬ
ਠੀਕ ਹੈਗਾ ਸੀ ਨਾ ਪੈਂਤੀ ਲੀਟਰ ਵੀਰੇ।
ਪੈਂਤੀ ਲੀਟਰ। ਠੀਕ ਆ, ਆ ਫਿਰ ਕਰਾਂ ਇੱਧਰ ਕਰਦੇ ਇਹਨੂੰ ਮਾੜੀ ਜਿਹੀ ਕਰਾਂ ਦਿਖਾ ਤਾਂ ਦੇਈਏ ਕੁਛ। ਇਹ ਆ ਦੇਖ ਲਓ, ਉਹ ਵੱਡੀ ਵੱਡੀ ਬਹੁਤ ਆ ਹਨਾ।
ਬੋਲੀ ਨਜਾਇਜ਼ ਵੱਡੀ ਆ ਬਈ, ਹੁੰਦਾ ਲਿੱਸੀ ਲਿੱਸੀ ਕਰਕੇ ਹੈ ਤਾਂ ਪਾਉਣ ਵਾਲਾ।
ਹਾਂ, ਹੈ ਤਾਂ ਕੱਲੀ ਲਿੱਸੀ ਲਿੱਸੀ। ਸੂਆ ਤੀਜਾ ਚੌਥਾ ਸੂਗੀ ਫਿਰ ਹੁਣ।
ਹਾਂ, ਚੌਥਾ ਵੀਰੇ।
ਠੀਕ ਆ, ਲੈ ਵੀ ਆ ਆ ਗਈ ਚੌਥਾ ਸੂਆ ਸੂਣ ਵਾਲੀ। ਠੀਕ ਹੈ, ਗੱਬਣ ਜਿਹੜੀ ਹੈਗੀ ਆ ਪਤਾ ਨਹੀਂ ਹੈਗੀ ਉਹ ਤੁਸੀਂ ਆਪਦਾ।
ਹਾਂ, ਉਹ ਚੈੱਕ ਕਰਕੇ ਪਤਾ ਲੱਗੂ ਬਈ।
ਹਾਂ, ਅੱਛਾ ਪ੍ਰਿਤਪਾਲ, ਜਿਹੜੀ ਤੇਰੀ ਆਹ ਬਹਿੜ ਆ ਗਈ ਬਾਈ, ਇਸ ਬਹਿੜ ਦਾ ਕਿਵੇਂ ਆ, ਪਹਿਲਾ ਸੂਆ ਕਿ ਦੂਜਾ?
ਹਾਂਜੀ ਹਾਂਜੀ ਹਾਂਜੀ। ਇਹ ਛੇ ਦੰਦ ਹੈ ਵੀਰੇ, ਦੂਜਾ ਸੂਆ।
ਅੱਛਾ, ਛੇ ਦੰਦ ਦੂਜਾ ਸੂਆ।
ਹਾਂਜੀ ਹਾਂਜੀ।
ਤੇ ਕਿੰਨੇ ਦਿਨ ਰਹਿ ਗਏ ਇਹਦੇ?
ਇਹ ਗਿਆਰ੍ਹਵੀਂ ਦੇ ਸੋਲਾਂ ਨੂੰ ਦਿਨ ਪੂਰੇ ਆ।
ਗਿਆਰ੍ਹਵੇਂ ਦੀ ਸੋਲਾਂ ਨੂੰ ਪੂਰੇ ਆ ਦਿਨ।
ਸੋਲਾਂ ਸੋਲਾਂ ਨੂੰ।
ਤੇ ਫਿਰ ਹਜੇ ਤਾਂ ਘੱਟੋ ਘੱਟ ਪੰਦਰਾਂ ਦਿਨ ਪਏ ਆ ਖੁੱਲੇ, ਪੰਦਰਾਂ ਤੋਂ ਵੀ ਵੱਧ ਪਏ ਆ, ਵੀਹ ਪੱਚੀ ਵੀਹ ਪੱਚੀ ਦਿਨ ਲੈ ਜੂਗੀ ਹਨਾ।
ਹਾਂ ਹਾਂ ਵੀਰੇ, ਹਾਂ ਵੀਰੇ। ਹਾਂਜੀ ਹਾਂਜੀ। ਹਾਂ ਹਾਂ। ਇਹ ਇਹਨੇ ਦਿੱਤਾ ਤੀਹ ਕਿਲੋ ਵੀਰੇ ਦੁੱਧ।
ਕਿੰਨਾ ਦਿੱਤਾ ਇਹਨੇ ਪਹਿਲਾਂ ਨੇ ਦੁੱਧ? ਪਹਿਲਾਂ ਨੇ ਤੀਹ ਕਿਲੋ। ਤੇ ਹੁਣ ਫਿਰ ਤੈਨੂੰ ਕਿੰਨੇ ਦੀ ਆਸ ਹੈ ਇਹਦੇ ਤੋਂ?
ਹੂੰ ਹੂੰ। ਇਹਦੇ ਹੈਗੇ ਤੀਹ ਤੋਂ ਬਾਹਰ ਹੀ ਚੱਲੂ ਬਾਈ।
ਅੱਛਾ, ਤੀਹ ਤੋਂ ਬਾਹਰ।
ਹਾਂ, ਆਪਣੀ ਗੱਲ ਫੀਡ ਦਾ ਫਾਰਮੂਲਾ ਪੀ ਡੀ ਐਸ ਏ ਦਾ, ਕੋਈ ਐਂ ਨਾ ਸਮਝਣੇ ਗਾਂ।
ਅੱਛਾ
ਹਾਂਜੀ, ਐਂ ਲਾਉਣ ਜੀ ਲੱਗੇ ਆਪਾਂ ਕਿਹੜਾ ਕੋਈ ਹੋਰ ਕੰਪਨੀ ਦੀ ਫੀਡ ਪਾਉਂਦੇ ਆ।
ਠੀਕ ਹੈ,
ਇਹ ਜਿਉਂ ਜਿਉਂ ਬਣੀ ਜਾਣਗੀਆਂ, ਨੇੜੇ ਜਾਈ ਜਾਣਗੀਆਂ, ਬਣੀ ਜਾਣਗੀਆਂ।
ਬਣੀ ਜਾਣਗੀਆਂ।
ਹਾਂ,
ਚਲੋ ਪਹਿਲਾ ਸੂਏ ਯਾਰ ਤੀਹ ਕਿਲੋ ਵੀ ਬਹੁਤ ਹੁੰਦਾ ਦੁੱਧ ਤਾਂ। ਇਹ ਲੈ ਚੱਲ।
ਕੱਦ ਹੀ ਦੇ ਲੈ ਬਈ ਕਿੱਡਾ ਸਾਰੀਆਂ ਗਾਈਆਂ 'ਚ।
ਇਹ ਆਪ ਕਿਹੜੇ ਟੀਕੇ ਦੀ ਹੈ?
ਇਹ ਚਾਲੀ ਚਾਰ ਸੌ ਅਠਾਈ ਦੀ
ਇਹ ਚਾਲੀ ਚਾਰ ਅਠਾਈ ਕਿਹਦਾ ਹੈਗਾ?
ਸੈਗ ਦਾ, ਸੈਗ ਦਾ।
ਸਾਈਕਲ ਦਾ।
ਹੂੰ।
ਠੀਕ ਆ, ਅੱਛਾ, ਉਹ ਜਿਹੜੀ ਚਿੱਟੀ ਗਾਂ ਆ ਗਈ ਆਪਣੀ।
ਆਹਾ।
ਹਾਂ,
ਨਹੀਂ, ਇਹਦਾ ਆਪ ਦਾ ਪਤਾ ਨਹੀਂ ਸੀਮਨ ਦਾ ਲੱਗਿਆ, ਇਹਦੇ ਮੈਜਿਕ ਆਈ।
ਲੱਗਿਆ ਕਿਹੜਾ ਹੈਗਾ?
ਮੈਜਿਕ।
ਮੈਜਿਕ ਦਾ।
ਆਪਣੇ ਦੋ ਸੀਮਨ ਹੀ ਲੱਗੇ ਹੋਏ, ਬੀਸਟ ਤੇ ਮੈਜਿਕ।
ਠੀਕ ਆ। ਇਹ ਕਿੰਨਵਾਂ ਸੂਆ ਸੂੰਦੀ ਹੈ ਫਿਰ?
ਇਹ ਤੀਜਾ।
ਇਹ ਤੀਜਾ ਸੂਆ। ਕਿੰਨੇ ਦਿਨ ਰਹਿ ਗਏ ਇਹਦੇ ਵੀ?
ਇਹਦੇ ਪੰਜ ਕੁ ਦਿਨ ਰਹਿ ਗਏ ਬਈ।
ਇਹਦੇ ਪੰਜ ਦਿਨ ਹੈ।
ਹੂੰ।
ਇਹ ਆਹ ਦੇਖ ਲਓ ਮਿੱਤਰੋ, ਇਹਦੇ ਹੀ ਗਾਂ ਦੇ ਜਿਹੜੇ ਹੈਗੇ ਨਾ ਪੰਜ ਦਿਨ ਬਾਕੀ ਆ। ਲੈ ਵੀ ਕਦਾੜੇ ਦੇਖ ਮਾਰਦੀਆਂ। ਲੈ ਇਹ ਬਾਈ ਫਿਰ ਮੈਨੂੰ ਐਂ ਦੱਸ ਦੇ, ਦੂਜੇ ਸੂਏ ਕਿੰਨਾ ਦਿੱਤਾ ਇਹਨੇ ਦੁੱਧ ਫਿਰ?
ਇਹਨੇ ਦਿੱਤਾ ਉਨੱਤੀ ਕਿਲੋ ਦੁੱਧ ਵੀਰੇ।
ਦੂਜੇ ਸੂਏ ਉਨੱਤੀ ਕਿਲੋ।
ਹਾਂ।
ਤੇ ਹੁਣ ਫਿਰ ਕਿੰਨੇ ਦੀ ਆਸ ਆ ਤੀਜੇ ਸੂਏ?
ਤੀਹ ਤੋਂ ਬਾਹਰ ਹੀ ਚੱਲੂ ਬਾਈ ਹੁਣ। ਹਾਂ ਹਾਂ, ਆਰਾਮ।
ਤੀਹ ਤੋਂ ਬਾਹਰ। ਤੇ ਇਹ ਜੀ ਇਹ ਜਿਹੜੀ ਹੈਗੀ ਨਾ ਭੱਜ ਦੌੜ ਕਰਦੀ ਹੈਗੀ, ਤੇ ਇਹ ਵਹਿੜ ਨੇ ਦੂਜੇ ਸੂਏ ਉਨੱਤੀ ਕਿਲੋ ਦੁੱਧ ਜਿਹੜਾ ਹੈਗਾ ਦਿੱਤਾ ਹੋਇਆ, ਤੇ ਹੁਣ ਜਿਹੜਾ ਹੈਗਾ ਬਾਈ ਕਹਿੰਦਾ ਨਾ ਵੀ ਇਹ ਤੀਹ ਤੋਂ ਪਾਰ ਦੁੱਧ ਦੇਣਾ ਇਹਨੇ। ਲੈ ਇਹਦਾ ਖੁੱਲੇ ਥਾਂ 'ਚ, ਉਧਰ ਵੀ ਤਾਂ ਖੁੱਲੇ ਥਾਂ 'ਚ ਹੀ ਸੀ ਯਾਰ ਇਹ, ਹਨਾ। ਦੇਖ ਝੱਟ ਉਹ ਬਰੀਡ ਬਰੂਡ ਚੰਗੀ ਆ, ਹਨਾ। ਲੈ ਚੱਲ ਲੈ ਚੱਲ ਇਹਨੂੰ ਜਿੱਧਰ ਲੈ ਕੇ ਜਾਣਾ। ਹੋਰ ਕਿਹੜੀ ਆ ਗਈ ਫਿਰ ਤੇ ਆਪਣੇ ਕੋਲ ਬਾਈ?
ਬੰਨ ਉਹ ਬਾਹਰ ਖੜੀ ਹੈ, ਬੰਨ ਹੀ ਦਿੰਦੇ ਆ ਮਾੜਾ ਜਿਹਾ।
ਚੱਲ ਫਿਰ ਕਰਾਂ। ਅੱਛਾ ਪ੍ਰਿਤਪਾਲ ਬਾਈ, ਜਿਵੇਂ ਹੁਣ ਆਪਣੇ ਕੋਲੇ ਆਹ ਵਹਿੜ ਆ ਗਈ ਬਾਈ, ਤੇ ਇਹ ਵਹਿੜ ਉਹਨਾਂ ਦੇ ਵਿੱਚ ਕਿਉਂ ਨਹੀਂ ਛੱਡੀ ਬਾਈ?
ਹਾਂਜੀ ਹਾਂਜੀ ਹਾਂਜੀ। ਇਹ ਡਰਾਈ ਕਰੀ ਹੈ ਵੀਰੇ ਹੁਣ ਬੰਨ ਕੇ ਫਿਰ।
ਅੱਛਾ, ਡਰਾਈ ਕੀਤੀ ਹੈ। ਤੇ ਕਿੰਨੇ ਚਿਰ ਦੀ ਗੱਭਣ ਇਹ?
ਇਹਨੂੰ ਸੱਤਵਾਂ ਮਹੀਨਾ ਲੱਗ ਗਿਆ।
ਸੱਤਵਾਂ ਮਹੀਨਾ ਲੱਗ ਗਿਆ।
ਹਾਂਜੀ ਹਾਂਜੀ
ਇੱਧਰ ਝਾਕ ਮੇਰੇ ਕੰਨੀ ਤੂੰ। ਸੱਤਵਾਂ ਮਹੀਨਾ ਲੱਗ ਗਿਆ ਤਾਂ ਮਤਲਬ ਕਿੰਨਾ ਦੁੱਧ ਦਿੱਤਾ ਇਹਨੇ?
ਹਾਂਜੀ। ਇਹਨੇ ਤਾਂ ਅਠਾਈ ਲੀਟਰ ਦੁੱਧ ਵੀਰੇ।
ਅਠਾਈ ਲੀਟਰ। ਹੁਣ ਤੀਜੇ ਸੂਏ ਵਾਸਤੇ ਹੈ।
ਹਾਂ, ਤੀਜੇ ਸੂਏ ਵਾਸਤੇ ਗੱਭਣਾ।
ਤੇ ਆਪ ਕਿਹੜੇ ਦੀ ਇਹ?
ਇਹ ਬਰੂਡ ਦੀ ਹੈ, ਸਾਹੀਵਾਲ ਦੇ ਪੇਟੋਂ ਜੰਮੀ ਹੋਈ ਹੈ।
ਅੱਛਾ, ਬਰੂਡ ਦੀ ਆਪ ਹੈ ਇਹ, ਸਾਹੀਵਾਲ ਦੇ ਪੇਟੋਂ ਆ।
ਹਾਂ, ਸਾਹੀਵਾਲ ਦੀ।
ਠੀਕ ਆ। ਕਿੰਨਾ ਚਿਰ ਰੱਖਿਆ ਸੀ ਇਹਦਾ?
ਇਹਨੂੰ ਸੱਤਵਾਂ ਮਹੀਨਾ ਸਟਾਰਟ ਹੋ ਗਿਆ।
ਹੁਣ ਸਟਾਰਟ ਤਿੰਨ ਮਹੀਨੇ ਰਹਿ ਗਏ।
ਹਾਂ, ਪੰਜ ਦਿਨ ਉੱਤੇ ਹੀ ਲੰਘ ਗਏ। ਹਾਂ ਹਾਂ, ਢਾਈ ਕੀ ਦੇ ਨੇੜੇ ਰਹਿ ਗਏ, ਦਸ ਦਿਨ ਉੱਤੇ ਹੀ ਲੰਘ ਗਏ ਸੱਤਵੇਂ ਦੇ।
ਠੀਕ ਹੈ, ਛੇ ਮਹੀਨੇ ਦੀ ਆ ਗਈ ਇਹ।
ਹੂੰ ਹੂੰ।
ਚੱਲ ਤੇ ਇਹਨੂੰ ਤੋਰ ਕੇ ਦਿਖਾਏਂਗਾ ਕਿ ਕਿਵੇਂ ਆ?
ਨਾ ਖੋਲ ਲੈਂਦੇ ਆ।
ਖੋਲ ਲਾ ਖੋਲ ਲਾ ਫਿਰ, ਕੋਈ ਗੱਲ ਨਹੀਂ। ਇਹ ਤਾਂ ਤੁਰੀ ਪਊਗੀ ਹੁਣ, ਡਰਾਈ ਤੇ ਲਾ ਰੱਖੀ ਇੱਧਰਲੇ ਪਾਸੇ ਹਨਾ।
ਤਰਦੀ ਦੇ।
ਇੰਨੇ ਚ ਹੀ ਗੱਜੇ ਜਾਂਦਾ ਪਸ਼ੂ ਕਿ ਨਹੀਂ ਫਿਰ?
ਹੂੰ, ਇਹਨੂੰ ਹੋ ਗਏ ਦਸ ਦਿਨ ਬੰਨੀ ਨੂੰ ਬਾਈ।
ਇਹ ਆਹ ਦੇਖ ਲਓ ਮਿੱਤਰੋ, ਜਿਹੜੀ ਆਹ ਬੈੜ ਆ ਗਈ ਨਾ, ਇਹ ਛੇ ਮਹੀਨਿਆਂ ਦੀ ਤੋਕੜ ਗੱਭਣ ਆ ਗਈ ਤੇ ਦੁੱਧੋਂ ਡਰਾਈ ਆ ਹੁਣ। ਲੇਵੇ ਦੀ ਬੰਤਰ ਬੁੰਤਰ ਵਧੀਆ ਕੱਢਦੀ ਹੈ ਪ੍ਰਿਤਪਾਲ ਬਾਈ।
ਫੁੱਲ ਬਈ ਪੂਰਾ।
ਠੀਕ ਆ, ਲੈ ਆ ਵੀ ਚੈੱਕ ਕਰ ਲਓ ਹੁਣ ਪਿਰਤੇ ਬਾਈ ਦੇ ਜਿਹੜੀਆਂ ਗਾਵਾਂ ਨੇ ਜਿਹੜੀਆਂ ਹੈਗੀਆਂ ਨਾ, ਜਿਵੇਂ ਆਹ ਦੇਖ ਲਓ ਸਮੀ ਪਲੀ, ਵਜਨ ਵਜੂਦ ਬਹੁਤ ਹੈ ਇਹਦਾ। ਠੀਕ ਆ। ਅੱਛਾ ਪ੍ਰਿਤਪਾਲ, ਜਿਹੜੀ ਆਪਾਂ ਉਹ ਗਾਂ ਤੋਰ ਕੇ ਦਿਖਾਈ ਸੀ, ਉਹਦਾ ਟੀਕਾ ਕਿਹੜਾ ਲੱਗਿਆ ਸੀਗਾ?
ਉਹਦੇ ਏ ਬੀ ਐਸ ਦਾ ਸਟੈਂਡਰ ਲੱਗਿਆ ਹੋਇਆ।
ਏ ਬੀ ਐਸ ਦਾ ਸਟੈਂਡਰਡ।
ਹਾਂ।
ਠੀਕ ਆ। ਤੇ ਲਾਸਟ ਤੇ ਬਾਈ ਫਿਰ ਨੰਬਰ ਬੋਲੇਗਾ?
ਨੜਿਨਵੇਂ ਅੱਠ ਸੌ ਉਨਾਨਵੇਂ ਉਨਾਹਠ ਛੇ ਸੌ ਇੱਕੀ।
ਠੀਕ ਆ। ਤੇ ਵੇਚਣ ਦਾ ਕਾਰਨ ਬਾਈ ਹੁਣ ਆਪਣੇ ਕੋਲੇ ਜਿਹੜੇ?
ਵੇਚਣ ਦਾ ਬਈ ਆਪਾਂ ਕੋਈ ਲੇਬਰ ਨਹੀਂ ਰੱਖਦੇ, ਲੇਬਰ ਦਾ ਕੋਈ ਕੰਮ ਨਹੀਂ, ਆਪਾਂ ਸੀਮਤੀ ਜੀ ਗਾਈਆਂ ਰੱਖਦੇ ਹਾਂ ਬਸ ਉਨੀਆਂ ਕੁ, ਤੇ ਮਗਰ ਬੱਸੀਆਂ ਹੋ ਗਈਆਂ ਆਪਣੀਆਂ, ਚਾਰ ਪੰਜ ਬੱਸੀਆਂ ਹੋ ਗਈਆਂ, ਬਸ ਉਨੀਆਂ ਕੁ ਗਾਈਆਂ ਕੱਢ ਦਿੰਦੇ ਆਪਾਂ।
ਅੱਛਾ ਠੀਕ ਆ, ਠੀਕ ਹੈ, ਉਨੀਆਂ ਗਾਈਆਂ ਕੱਢ ਦੇ। ਠੀਕ ਆ। ਤੇ ਬਹੁਤ ਬਹੁਤ ਧੰਨਵਾਦ ਬਾਈ ਪ੍ਰਿਤਪਾਲ ਤੇਰਾ। ਤੇ ਲੋ ਵੀ ਮਿੱਤਰੋ, ਇੱਥੇ ਆ ਸਕਦੇ ਹੋ ਬਾਈ ਦੇ ਫਾਰਮ ਦੇ ਵਿੱਚ। ਫਾਰਮ ਦੇ ਵਿੱਚ ਆ ਕੇ ਤੁਸੀਂ ਜਿਹੜੀਆਂ ਹੈਗੀਆਂ ਨਾ ਇਹ ਬੱਚੀਆਂ ਦੀ ਜਿਹੜੀ ਚੋਣ ਕਰ ਸਕਦੇ ਹੋ, ਜਿਹੜੀ ਕਿਸੇ ਨੂੰ ਕੋਈ ਲੋੜ ਹੋਈ ਤੇ ਉਹ ਲਿਜਾ ਸਕਦੇ ਹੋ। ਬਾਕੀ ਤਸੱਲੀ ਮਿੱਤਰੋ ਇੱਥੇ ਕਰ ਲਿਓ, ਇੱਥੇ ਆ ਕੇ ਤਸੱਲੀ ਕਰਨਾ ਜਿਹੜਾ ਹੱਕ ਜਿਹੜਾ ਹੈਗਾ ਉਹ ਸੋਡਾ ਬਣਦਾ। ਤੇ ਇਧਰਲੇ ਪਾਸੇ ਆਪਾਂ ਹੋਰ ਨਿਗਾਹ ਮਰਵਾ ਦਿੰਦੇ ਆ ਤੇ ਸਾਰਾ ਫਾਰਮ ਦਿਖਾ ਦਿੰਦੇ ਆਗੇ। ਤੇ ਇਧਰਲੇ ਪਾਸੇ ਜਿਵੇਂ ਬਾਈ ਨੇ ਆਖਿਆ ਸੀ ਮੇਰੇ ਕੋਲ ਬੱਚੀਆਂ ਵੀ ਤਿਆਰ ਹੋ ਗਈਆਂ, ਬੱਚੀਆਂ ਵੀ ਘੱਟੋ ਘੱਟ ਖੜੀਆਂ ਉੱਤੇ, ਚਾਰ ਪੰਜ ਉੱਧਰ ਖੜੀਆਂ ਤੇ ਘੱਟੋ ਘੱਟ ਛੇ ਸੱਤ ਇੱਧਰ ਪਾਸੇ ਆ। ਤੇ ਕਰਿਓ ਕਰਾਂ ਚੈੱਕ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।